ਲਓ ਜੀ, ਚੈੱਕ ਕਰੋ ਪੀਸ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ ਤੇ ਤੁਹਾਡਾ ਸਵਾਗਤ ਹੈ ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਹਾਂਜੀ, ਤੇ ਅੱਜ ਹੈਗੀ ਆ ਲੋਹੜੀ ਤੇ ਸਾਰੇ ਬਲੌਗ ਵਾਲੇ ਜਿੰਨੇ ਵੀ ਆਪਣਾ ਬਲੌਗ ਦੇਖਦੇ ਨੇ, ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਮਾਘੀ ਦੀਆਂ ਵੀ ਵਧਾਈਆਂ। ਤੇ ਆਪਣਾ ਬਲੌਗ ਹੋ ਜਾਣਾ ਲੇਟ, ਕਿਉਂਕਿ ਇੱਕ ਦੋ ਪ੍ਰੋਗਰਾਮ ਨੇ ਆਪਣੇ ਲੋਹੜੀ ਵਾਲੇ ਦਿਨ ਤੇ ਉੱਥੇ ਵੀ ਜਾਣਾ, ਇਸ ਕਰਕੇ ਆਪਣਾ ਬਲੌਗ ਲੇਟ ਆਊਗਾ। ਲਓ ਜੀ, ਅੱਜ ਆਪਾਂ ਕੱਢਣਾ ਖੋਆ ਸ਼ਾਮ ਨੂੰ ਤੇ ਆਪਾਂ ਸਵੇਰੇ ਗਾਵਾਂ ਚੋ ਕੇ ਦੁੱਧ ਰੱਖ ਲਿਆ ਸੀ ਸਵੇਰ ਦਾ ਤੇ ਸ਼ਾਮ ਨੂੰ ਆਪਾਂ ਖੋਆ ਕੱਢਾਂਗੇ। ਤੇ ਹੁਣ ਆਪਾਂ ਕਾਜੂ ਬਦਾਮ ਕੱਟਦੇ ਆਂ ਰਸੋਈ 'ਚ ਜਾ ਕੇ। ਬਦਾਮ, ਕਾਜੂ। ਲਓ ਜੀ, ਕਾਜੂ ਬਦਾਮ ਆਪਾਂ ਕੱਟ ਤੇ, ਹੁਣ ਆਪਾਂ ਇੱਕ ਕੌਲੀ 'ਚ ਮਿਕਸ ਕਰ ਲਾਂਗੇ। ਲਓ ਜੀ, ਮਿਕਸ ਕਰ ਲਿਆ ਆਪਾਂ ਕਾਜੂ ਬਦਾਮ। ਲਓ ਜੀ, ਹੁਣ ਵੱਜ ਗਏ ਸ਼ਾਮ ਦੇ 4। ਹੁਣ ਕਰਾਂਗੇ ਖੋਆ ਕੱਢਣ ਦੀ ਤਿਆਰੀ। ਤੇ ਹੁਣ ਮੈਂ ਤੇ ਡੈਡੀ ਕੜਾਹੀ ਬਾਹਰ ਲੈ ਕੇ ਜਾਂਦੇ ਆਂ ਧੋਣ ਵਾਸਤੇ। ਆਪਣਾ ਗਰਮ ਪਾਣੀ ਕਰਕੇ ਰੱਖਿਆ ਹੋਇਆ ਬਾਹਰੇ। ਤੇ ਹੁਣ ਬਸ ਆਪਾਂ ਧੋ ਦਾਂਗੇ ਕੜਾਹੀ, ਨਾਲੇ ਧੰਦਿਆਈ ਜਿਹੀ ਲਹਿ ਜਾਂਦੇ ਗਰਮ ਪਾਣੀ ਨਾਲ। ਲਓ ਜੀ, ਆਪਾਂ ਕੜਾਹੀ ਧੋਤੀ ਸੀਗੀ ਤੇ ਮੰਮੀ ਪਕਾਉਣ ਲੱਗੀ ਆ ਰੋਟੀਆਂ ਤੇ ਡੈਡੀ ਮਚਾਉਂਦੇ ਆ ਅੱਗ ਚੁੱਲ੍ਹੇ ਵਿੱਚ, ਜਿਸ ਤੇ ਆਪਾਂ ਕੜਾਹੀ ਧਰ ਕੇ ਖੋਆ ਕੱਢਣਾ। ਲਓ ਜੀ, ਆਪਾਂ ਕੜਾਹੀ ਰੱਖਤੀ ਸੀਗੀ ਤੇ ਹੁਣ ਇਹ 'ਚ ਪਾਵਾਂਗੇ ਦੁੱਧ।
ਇਹ ਆਪਣਾ ਸਵੇਰ ਦਾ ਪੁਣਿਆ ਹੋਇਆ ਦੁੱਧ ਸਵੇਰ ਵਾਲਾ। ਤੇ ਹੁਣ ਮੈਂ ਖੋਆ ਕੱਢਣ ਬੈਠੂੰਗਾ ਤੇ ਉਸ ਤੋਂ ਬਾਅਦ ਡੈਡੀ ਧਾਰਾਂ ਚੋ ਲੂਗਾ, ਫਿਰ ਡੈਡੀ ਹੋਣੀ ਬਹਿ ਜਾਣਗੇ। ਤੇ ਮੰਮੀ ਰੋਟੀਆਂ ਪਕਾਉਣ ਲੱਗੀ ਆ ਕੋਲੇ। ਲਓ ਜੀ, ਮੰਮੀ ਨੇ ਰੋਟੀ ਪਕਾ ਲਈ ਸੀਗੀ ਤੇ ਹੁਣ ਮੰਮੀ ਖੋਆ ਕੱਢਣਗੇ ਤੇ ਮੈਂ ਕਰੂੰਗਾ ਹੁਣ ਪਾਠ। ਜੀ ਪਾਠ ਕਰ ਲਿਆ ਸੀਗਾ ਤੇ ਡੈਡੀ ਗਏ ਹੋਏ ਨੇ ਡੇਅਰੀ 'ਚ ਮੁੱਲ ਦੁੱਧ ਲੈਣ 10 ਕਿੱਲੋ ਮੱਝਾਂ ਦਾ, ਕਿਉਂਕਿ ਆਪਣੇ ਗਾਵਾਂ ਦਾ ਘੱਟ ਸੀਗਾ ਦੁੱਧ, ਇਸ ਕਰਕੇ। ਨਾਲੇ ਮੱਝਾਂ ਦਾ ਦੁੱਧ ਗਾੜ੍ਹਾ ਹੁੰਦਾ ਤੇ ਵਧੀਆ ਨਿਕਲਦਾ ਖੋਆ, ਤੇ ਵਹਿੜੀਆਂ ਦਾ ਗਾੜ੍ਹਾ ਵੀ ਘੱਟ ਹੁੰਦਾ ਦੁੱਧ ਤੇ ਘੱਟ ਨਿਕਲਦਾ ਖੋਆ। ਲਓ ਜੀ, ਆਪਾਂ ਦੋਏ ਡੰਗਾਂ ਦਾ ਦੁੱਧ ਪਾਤਾ ਸੀਗਾ ਕੜਾਹੀ 'ਚ ਤੇ ਹੁਣ ਡੈਡੀ ਗਏ ਹੋਏ ਨੇ ਡੇਅਰੀ 'ਚ, ਆਉਣ ਵਾਲੇ ਨੇ ਬਸ। ਉਸ ਤੋਂ ਬਾਅਦ ਆਪਾਂ ਉਹ ਵੀ ਪਾ ਦੇਣਾ ਆਪਾਂ ਕੜਾਹੀ 'ਚ, ਤੇ ਕਿਉਂਕਿ ਆਪਣਾ ਇਕੱਠਾ ਨਿਕਲ ਜਾਵੇ ਖੋਆ। ਲਓ ਜੀ, ਡੈਡੀ ਆ ਗਏ ਡੇਅਰੀ 'ਚ ਦੁੱਧ ਲੈ ਕੇ ਤੇ ਹੁਣ ਆਪਾਂ ਕੜਾਹੀ 'ਚ ਦੁੱਧ ਪਾਵਾਂਗੇ, ਪੁਣ ਕੇ ਦੁੱਧ ਪਾਵਾਂਗੇ ਪੌਣੀ ਨਾਲ। ਲਓ ਜੀ, ਹੁਣ ਦੁੱਧ ਪਾਉਣ ਲੱਗ ਗਏ ਕੜਾਹੀ 'ਚ। ਦੇਖਦੇ ਹਾਂ ਕਿੰਨੇ ਟਾਈਮ ਤਾਈਂ ਬਣਦਾ ਖੋਆ। ਵੈਸੇ ਹੁਣ ਅੱਜ ਕੱਲ੍ਹ ਲਾਈਟ ਭੱਜਦੀ ਹੈ, ਦੇਖੋ ਭੱਜਦੀ ਆ ਕਿ ਨਹੀਂ ਲਾਈਟ, ਪਰ ਆ ਜਾਂਦੀ ਹੈ ਅੱਧੇ ਘੰਟੇ ਬਾਅਦ। ਕੋਈ ਟਾਈਮ ਦਾ ਪਤਾ ਨਹੀਂ ਹੁੰਦਾ, ਫਿਰ ਵੀ ਆਪਾਂ ਫੋਨ ਚਾਰਜ ਕਰਕੇ ਰੱਖੇ ਨੇ, ਫੋਨ ਦੀਆਂ ਫਲੈਸ਼ਾਂ ਲਾ ਲਾਂਗੇ। ਲਓ ਜੀ, ਆਪਾਂ ਦੁੱਧ ਪਾਤਾ ਸਾਰਾ ਕੜਾਹੀ 'ਚ। ਖੋਆ ਕੱਢਦੇ ਭੱਜੀ ਲਾਈਟ। ਹਾਂਜੀ, ਅੱਧੇ ਘੰਟੇ ਬਾਅਦ ਲਾਈਟ ਆ ਗਈ ਸੀ ਤੇ ਮੈਂ ਆ ਗਿਆ ਅੰਦਰ, ਟੀਵੀ ਦੇਖ ਕੇ ਬਾਅਦ 'ਚ ਜਾਊਂਗਾ। ਜਦ ਇੱਥੇ ਡੈਡੀ ਖੋਆ ਕੱਢਣ ਲੱਗੇ ਹੋਏ ਆ। ਲਓ ਜੀ, ਆਪਣਾ ਖੋਆ ਬਣ ਗਿਆ। ਹੁਣ ਇਹਨੂੰ ਆਪਾਂ ਬਾਲਟੀ 'ਚ ਕੱਢਾਂਗੇ। ਕੜਛੀ ਨਾਲ ਕੱਢਾਂਗੇ ਬਾਲਟੀ 'ਚ, ਕਡੁੱਲੇ ਨਾਲ। ਹਾਂਜੀ, ਆਪਾਂ ਖੋਆ ਬਾਲਟੀ 'ਚ ਕੱਢਤਾ ਸੀਗਾ ਸਾਰਾ ਤੇ ਹੁਣ ਆਪਾਂ ਢੱਕ ਕੇ ਇਹਨੂੰ ਲੈ ਕੇ ਜਾਵਾਂਗੇ ਅੰਦਰ ਕਮਰੇ 'ਚ। ਲਓ ਜੀ, ਹੁਣ ਆਪਾਂ ਕਮਰੇ 'ਚ ਆ ਗਏ ਤੇ ਹੁਣ ਰੱਖਾਂਗੇ ਮੇਜ਼ ਤੇ। ਲਓ ਜੀ, ਫੇਰ ਸਵਾਗਤ ਹੈ ਨਵੇਂ ਵਲੌਗ 'ਚ। ਤੇ ਰਾਤ ਆਪਾਂ ਕੱਚਾ ਖੋਆ ਕੱਢ ਲਿਆ ਸੀ ਇਕੱਲੇ ਦੁੱਧ ਦਾ, ਤੇ ਰਾਤ ਹੋ ਗਿਆ ਸੀ ਹਨੇਰਾ, 12 ਵੱਜ ਗਏ ਸੀਗੇ। ਤੇ ਅੱਜ ਆਪਾਂ ਖੋਏ ਦੀਆਂ ਨਾਲੇ ਪਿੰਨੀਆਂ ਬਣਾਵਾਂਗੇ, ਨਾਲੇ ਬਰਫੀ। ਤੇ ਚੈਨਲ ਨਾਲ ਬਣੇ ਰਹੋ, ਸਕਿੱਪ ਨਾ ਕਰਿਓ। ਲਓ ਜੀ, ਹੁਣ ਪਹਿਲਾਂ ਬਣਾਵਾਂਗੇ ਨਿਰੇ ਖੋਏ ਦੀ ਬਰਫੀ। ਹੁਣ ਪਾਵਾਂਗੇ ਘਿਓ ਕੜਾਹੀ 'ਚ।
ਆਪਣਾ ਤੇ ਹੁਣ ਪਾਵਾਂਗੇ ਖੋਆ ਕੜਾਹੀ 'ਚ। ਤਿੰਨ, ਚਾਰ, ਬਹੁਤ ਆ, ਹੋਰ ਪਾਉਣਾ? ਚਾਰ। ਇਹ ਬਣੂ ਮੇਰੇ ਖੋਏ ਦੀ ਬਰਫੀ। ਤੇ ਇਹਨੂੰ ਭੁੰਨਾਂਗੇ ਘਿਓ 'ਚ। ਜਦ ਤਾਈਂ ਬਰਾਊਨ ਨਹੀਂ ਹੁੰਦੀ, ਜਦ ਤਾਈਂ ਆਪਾਂ ਖੋਆ ਭੁੰਨਣਾ। ਲਓ ਜੀ, ਆਪਣਾ ਬਰਾਊਨ ਹੋ ਗਿਆ ਖੋਆ। ਹੁਣ ਪਾਵਾਂਗੇ ਚੀਨੀ ਖੋਏ 'ਚ। ਪਾ ਦੇ ਡੈਡੀ, ਸਾਰੀ ਪਾ ਦੇ। ਲਓ ਜੀ, ਹੁਣ ਪਾਵਾਂਗੇ ਪਾਣੀ ਥੋੜ੍ਹਾ ਜਿਹਾ ਖੋਏ 'ਚ। ਲਓ, ਪਾਤਾ ਪਾਣੀ। ਹੁਣ ਆਪਾਂ ਥੋੜ੍ਹਾ ਜਿਹਾ ਘਿਓ, ਇਹ 'ਚ ਆਪਾਂ ਬਰਫੀ ਪਾਉਣੀ ਆ, ਪੀਸ ਕੱਟਣੇ ਇਹ 'ਚ। ਪਹਿਲਾਂ ਘਿਓ ਆ ਜਿਹੜਾ ਲੱਗਿਆ ਹੋਇਆ ਆਲੇ ਦੁਆਲੇ ਲਾ ਲੈਣਾ ਇਸ ਮਾਰ ਕੇ। ਬਰਾਊਨ ਹੋ ਗਿਆ ਖੋਆ, ਹੁਣ ਆਪਾਂ ਕੱਢਾਂਗੇ ਆਹ ਥਾਲ 'ਚ, ਗੋਲ 'ਚ। ਲਓ ਜੀ, ਕੱਢ ਲਿਆ ਆਪਾਂ ਖੋਆ ਥਾਲ 'ਚ। ਤੇ ਹੁਣ ਆਪਾਂ ਜਿਹੜੇ ਕਾਜੂ ਬਦਾਮ ਕੱਟੇ ਹੋਏ ਸੀਗੇ, ਉਹ ਆਪਾਂ ਹੁਣ ਉੱਤੇ ਪਾਉਣੇ ਆ ਖੋਏ ਦੇ। ਪਹਿਲਾਂ ਤਾਂ ਸਲਾਹ ਬਣੀ ਸੀ ਕਿ ਕੱਟ ਕੇ ਲਾਵਾਂਗੇ ਪੀਸ ਤੇ, ਤੇ ਹੁਣ ਐ ਠੀਕ ਆ, ਉਵੇਂ ਤਾਂ ਫਿਰ ਜ਼ਿਆਦਾ ਲੱਗਣਗੇ ਬੁਰੇ, ਐਵੇਂ ਵਧੀਆ ਲੱਗਣਗੇ ਖੰਡਾ ਕੇ ਜੇ। ਤੇ ਇਹਨੂੰ ਹੁਣ 1 ਜਾਂ 2 ਘੰਟੇ ਰੱਖਾਂਗੇ, ਫਿਰ ਆਪਾਂ ਇਹਦੇ ਪੀਸ ਕੱਟ ਕੇ ਦਿਖਾਵਾਂਗੇ। ਹਾਂਜੀ, ਹੁਣ ਪਾ ਲਿਆ ਘਿਓ ਕੜਾਹੀ 'ਚ ਤੇ ਹੁਣ ਭੁੰਨਾਂਗੇ ਆਟਾ। ਜਿਹੜਾ ਆਪਾਂ ਨੂੰ ਖੋਏ ਦੀਆਂ ਪਿੰਨੀਆਂ ਬਣਾਉਣ ਤੇ ਚਾਹੀਦਾ, ਉਹ ਆਟਾ ਹੁਣ ਆਪਾਂ ਭੁੰਨਾਂਗੇ। ਥੋੜ੍ਹਾ ਆਟਾ ਪਾਇਆ ਕਰੋ, ਵਧੀਆ ਲੱਗਦਾ ਖੋਆ। ਲਓ ਜੀ, ਆਪਣਾ ਬਰਾਊਨ ਹੋਣ ਵਾਲਾ ਆਟਾ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਆਟਾ ਬੂਝੇ 'ਚ ਕੱਢਾਂਗੇ ਸਾਰੇ ਆਟੇ ਨੂੰ। ਹਾਂਜੀ, ਆਟਾ ਕੱਢ ਲਿਆ ਸੀਗਾ। ਹੁਣ ਕੜਾਹੀ 'ਚ ਘਿਓ ਦੁਬਾਰੇ ਪਾ ਕੇ ਹੁਣ ਆਪਾਂ ਖੋਆ ਵੀ ਭੁੰਨਾਂਗੇ। ਹਾਂਜੀ, ਆਪਣਾ ਘਿਓ ਪਿਘਲ ਗਿਆ ਸੀਗਾ ਤੇ ਹੁਣ ਆਪਾਂ ਘਿਓ 'ਚ ਪਾਵਾਂਗੇ ਖੋਆ। ਜਦੋਂ ਆਪਾਂ ਖੋਆ ਪਾਤਾ ਸਾਰਾ, ਫਿਰ ਇਹਨੂੰ ਹਿਲਾਵਾਂਗੇ, ਥੱਲੇ ਨਾ ਲੱਗੇ ਖੋਆ। ਜੀ ਪਾਤਾ ਆਪਾਂ ਸਾਰਾ ਖੋਆ ਤੇ ਹੁਣ ਇਹਨੂੰ ਭੁੰਨਾਂਗੇ ਖੋਏ ਨੂੰ। ਜਦ ਤਾਈਂ ਬਰਾਊਨ ਨਹੀਂ ਹੁੰਦਾ, ਜਦ ਤਾਈਂ ਭੁੰਨਾਂਗੇ। ਆਪਣਾ ਬਰਾਊਨ ਹੋਇਆ ਖੋਆ। ਹੁਣ ਪਾਵਾਂਗੇ ਆਟਾ ਜਿਹੜਾ ਭੁੰਨਿਆ ਸੀਗਾ ਆਪਾਂ ਖੋਏ 'ਚ ਥੋੜ੍ਹਾ ਜਿਹਾ, ਹੁਣ ਮਿਕਸ ਕਰਾਂਗੇ।
ਲਓ ਜੀ, ਆਟਾ ਪਾਤਾ, ਹੁਣ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਜੀ। ਆਪਣਾ ਪਾਈਏ ਹੁਣ ਬੂਰਾ। ਥੋੜ੍ਹਾ ਜਿਹਾ ਪਾਉਣਾ, ਬਾਹਲਾ ਮਿੱਠਾ ਨਹੀਂ ਪਾਉਣਾ ਹੈਗਾ। ਨਾਲ ਨਾਲ ਹਿਲਾਈ ਜਾਣਾ। ਲਓ ਜੀ, ਹੁਣ ਜਿਹੜੇ ਆਪਾਂ ਕਾਜੂ ਬਦਾਮ ਕੱਟੇ ਹੋਏ ਸੀਗੇ, ਉਹ ਹੁਣ ਪਾਉਣੇ ਆ। ਹੌਲੀ ਹੌਲੀ ਖਿੰਡਵੇਂ ਜਿਹੇ ਪਾਉਣੇ ਆ, ਨਾਲ ਨਾਲ ਹਿਲਾਉਣੇ ਆ ਕਿ ਥੱਲੇ ਨਾ ਲੱਗ ਜਾਵੇ ਖੋਆ। ਬਰੀਕ ਬਰੀਕ ਕੱਟੇ ਨੇ, ਬਾਹਲੇ ਬੜੇ ਬੜੇ ਤਾਂ ਬੁਰੇ ਲੱਗਦੇ ਆ। ਹੁਣ ਆਪਾਂ ਸਾਰੇ ਜਿੰਨੇ ਕੱਟੇ ਹੋਏ ਸੀ ਸਾਰੇ ਪਾਤੇ, ਨਾਲ ਨਾਲ ਹਿਲਾਈ ਜਾਂਦੇ ਆ। ਦਾਖਾਂ ਭੁੱਲ ਗਏ ਸੀਗੇ ਪਾਉਣੀਆਂ ਤੇ ਹੁਣ ਪਾਉਣੇ ਆ। ਚੇਤਾ ਭੁੱਲ ਗਿਆ, ਮੈਂ ਰੱਖ ਕੇ ਭੁੱਲ ਗਿਆ ਸੀਗਾ, ਹੁਣ ਲੱਭ ਗਈਆਂ। ਲਓ ਜੀ, ਖੋਆ ਆਪਣਾ ਬਣ ਗਿਆ ਤੇ ਹੁਣ ਮੰਮੀ ਪਿੰਨੀਆਂ ਵੱਟਣ ਲੱਗੀ ਆ ਖੋਏ ਦੀਆਂ। ਲਓ ਜੀ, ਮੰਮੀ ਨੇ ਖੋਏ ਦੀਆਂ ਪਿੰਨੀਆਂ ਬਣਾਤੀਆਂ ਸੀ, ਤੁਹਾਨੂੰ ਦਿਖਾਉਣੇ ਆ ਖੋਏ ਦੀਆਂ ਪਿੰਨੀਆਂ ਬਣੀਆਂ ਹੋਈਆਂ। ਆਹ ਬਣਾਤੀਆਂ ਖੋਏ ਦੀਆਂ ਪਿੰਨੀਆਂ।
ਲਓ ਜੀ, ਹੁਣ ਮੰਮੀ ਕੱਟਦੀ ਆ ਬਰਫੀ, ਜਿਹਦੇ 'ਚ ਆਪਾਂ ਆਟਾ ਘੱਟ ਪਾਇਆ। ਕਰੋ ਚੈੱਕ ਪੀਸ ਕਿੰਨੇ ਵਧੀਆ ਨੇ। ਤੇ ਆਪਾਂ ਦੂਜੀ ਵੀ ਬਾਅਦ ਚੋਂ ਕੱਟਾਂਗੇ, ਪਹਿਲਾਂ ਆਹ ਕੱਟ ਲਈਏ ਜਿਹਦੇ 'ਚ ਆਟਾ ਪਾਇਆ ਸੀਗਾ। ਉਹ ਤੁਹਾਨੂੰ ਕੱਟਦੇ ਦਿਖਾਵਾਂਗੇ, ਜਿਹੜੀ ਨਿਰੇ ਖੋਏ ਦੀ ਆ। ਜਦ ਤਾਈਂ ਆਪਾਂ ਆਹ ਕੱਟ ਦਈਏ।
ਜੀ, ਤੇ ਹੁਣ ਕੱਟਾਂਗੇ ਆਪਾਂ ਖੋਏ ਵਾਲੀ ਬਰਫੀ, ਕੱਲੇ ਖੋਏ ਵਾਲੀ ਜਿਹੜੀ ਬਣਾਈ ਸੀਗੀ। ਲਓ ਜੀ, ਹੁਣ ਆਪਾਂ ਬਰਫੀ ਕੱਟਾਂਗੇ। ਉਹ ਕੱਟ ਕੇ ਦਿਖਾਉਂਦੇ ਆ ਪੀਸ। ਕਿਵੇਂ ਦਾ ਬਣਦਾ ਪੀਸ। ਉਹਨੂੰ ਲਵੇ ਨੂੰ ਦਿਖਾ ਪੀਸ ਕੱਟਿਆ ਹੋਇਆ। ਲਓ ਜੀ, ਚੈੱਕ ਕਰੋ ਪੀਸ। ਇਹ ਆਪਾਂ ਹੌਲੀ ਹੌਲੀ ਕੱਟ ਲੈਣੇ ਆ ਪੀਸ। ਜਿਹੜੀ ਆਹ ਬਰਫੀ ਆ।
ਲਓ ਜੀ, ਬਸ ਬਰਫੀ ਕੱਟਣ ਵਾਲੀ ਹੋਈ ਆ। ਜਿਹਨੇ ਵੀ ਖਾਣੀ ਆ, ਘਰੇ ਆ ਜਾਓ, 2 ਦਿਨ ਦਾ ਟਾਈਮ ਆ, ਸਵਾਦ ਬਹੁਤ ਆ। ਫੇਰ ਨਾ ਕਿਹੋ ਪੁੱਛਿਆ ਨਹੀਂ ਵਲੌਗ ਵਾਲਿਆਂ ਨੂੰ।
ਹੁਣ ਕਰਦੇ ਹਾਂ ਵਲੌਗ the and ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਨੈਕਸਟ ਵਲੌਗ।